ਦੋਸਤੋ, ਮੈਂ ਤੁਹਾਡਾ ਆਪਣਾ butagulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ। ਤੇ ਅੱਜ ਮੈਂ ਪਹੁੰਚਿਆ ਹੋਇਆ। ਤੁਸੀਂ ਮੈਨੂੰ ਅਕਸਰ ਪੁੱਛਦੇ ਜੇ ਕਿ ਗ਼ੁਲਾਮੀ ਵਾਲਾ ਸ਼ਬਦ ਕੀ ਹੈ। ਤੇ ਅੱਜ ਮੈਂ ਪਿੰਡ ਪਹੁੰਚਿਆ ਹੋਇਆ। ਪੂਰੀ ਵੀਡੀਓ ਤੁਹਾਨੂੰ ਦੂਜੀ ਵੀਡੀਓ 'ਚ ਵਿਖਾਵਾਂਗੇ, ਪੂਰੇ ਪਿੰਡ ਦੀ ਵੀਡੀਓ ਸ਼ੂਟ ਕੀਤੀ ਹੈ। ਤੇ ਆਹ ਜਿਹੜੀ ਤੁਸੀਂ ਮੋਟਰ ਵੇਖਦੇ ਜੇ ਨਾ, ਇਹ ਮੋਟਰ ਦੇ ਨਾਲ ਇੱਥੇ ਮੇਰੀਆਂ ਬੜੀਆਂ ਯਾਦਾਂ ਜੁੜੀਆਂ ਹੋਈਆਂ। ਇਸ ਮੋਟਰ ਤੇ ਬਹੁਤ ਯਾਦਾਂ ਜੁੜੀਆਂ ਹੈ। ਇਸ ਮੋਟਰ ਤੇ ਤੁਸੀਂ ਆਹ ਵੇਖੋ, ਹਾਲੇ ਪੂਰੀ ਹਰਿਆਵਲ ਏ, ਪਿੱਛੇ ਟਾਹਲੀ ਵੇਖ ਰਹੇ ਜੇ, ਇੱਧਰ ਝੋਨਾ ਬੜਾ ਵਧੀਆ ਖੜਾ ਆ, ਕਮਾਦ ਇੱਥੇ ਥੋੜਾ ਬਹੁਤਾ ਬੂਟੇ ਲਾਏ ਹੋਏ ਆ, ਆਹ ਸਾਰੀ ਹਰਿਆਵਲ ਹੈ ਤੇ ਬੜਾ ਵਧੀਆ ਇੱਥੇ ਮਾਹੌਲ ਏ। ਤੇ ਇਹ ਜਿਹੜੀ ਮੋਟਰ ਹੈ ਨਾ, ਇਹ ਮੋਟਰ ਦੇ ਨਾਲ ਮੇਰੀਆਂ ਬੜੀਆਂ ਯਾਦਾਂ ਜੁੜੀਆਂ। ਤੇ ਇੱਥੇ ਮੈਂ ਨਾ ਦੋਸਤੋ ਕਣਕ ਵੱਢੀ ਵੀ ਏ ਤੇ ਕਣਕ ਰਾਤ ਨੂੰ ਉਦੋਂ ਕੱਢਦੇ ਵੀ ਹੁੰਦੇ ਸੀ ਫਰਰਾਟੇ, ਰਾਤ ਨੂੰ ਬਿਜਲੀ ਆਉਂਦੀ ਹੁੰਦੀ ਸੀ ਤੇ ਫਰਰਾਟੇ ਚਲਾਉਣੇ, ਉਹ ਮਸ਼ੀਨ ਚਲਾਉਣੀ ਮੋਟਰ ਤੇ, ਮੋਟਰ ਤੇ ਮਸ਼ੀਨ ਚੱਲਦੀ ਸੀ ਤੇ ਉਹ ਫਿਰ ਅਸੀਂ ਨਾ ਕਣਕਾਂ ਇੱਥੇ ਵੱਢਣੀਆਂ ਤੇ ਕਣਕਾਂ ਇੱਥੇ ਕੱਢਣੀਆਂ। ਤੇ ਇੱਥੇ ਮੈਂ ਕਮਾਈ ਕਰਕੇ ਇੱਥੋਂ ਅੱਜ ਤੋਂ 45 ਕੁ ਸਾਲ ਪਹਿਲਾਂ ਥੋੜ੍ਹੀ ਜਿਹੀ ਕਮਾਈ ਇੱਥੋਂ ਕਰਕੇ ਤੇ ਮੈਂ ਫਿਰ 400 ਦਾ ਸਾਈਕਲ ਲਿਆ। ਤੇ ਸਾਈਕਲ ਉਦੋਂ 400 ਦਾ ਆਇਆ ਸੀ ਤੇ ਸਾਈਕਲ ਹੁਣ ਵੀ ਲਿਆ ਮੈਂ, ਕਿਉਂਕਿ ਮੈਂ ਹੁਣ ਵੀ ਸਾਈਕਲ ਚਲਾਉਣਾ। ਤੇ ਹੁਣ ਉਹ ਸਾਈਕਲ ਜਿਹੜਾ 5000 ਦਾ ਆਇਆ। ਤੇ ਆਹ ਮੋਟਰ ਤਾਂ ਤੁਹਾਨੂੰ ਵਿਖਾਈ ਏ ਕਿ ਇਹਦੇ ਨਾਲ ਮੇਰੀਆਂ ਯਾਦਾਂ ਬੜੀਆਂ ਜੁੜੀਆਂ ਨੇ। ਮੇਰਾ ਪਿੰਡ ਏ ਗ਼ੁਲਾਮੀ ਵਾਲਾ, ਗ਼ੁਲਾਮੀ ਵਾਲੇ ਮੇਰੇ ਖਾਸ ਭਰਾਵਾਂ ਦੀ ਇਹ ਮੋਟਰ ਏ। ਤੇ ਤੁਸੀਂ ਵੇਖ ਰਹੇ ਜੇ ਕਿ ਬੜਾ ਵਧੀਆ ਇੱਥੇ ਪੂਰੀ ਹਰਿਆਵਲ ਏ, ਝੋਨਾ ਬੜਾ ਜਿਹੜਾ ਵਧੀਆ ਖੜਾ ਹੈ, ਬੜਾ ਤਗੜਾ ਮਾਹੌਲ ਬਣਿਆ। ਆਹ ਟਾਹਲੀ ਉਦੋਂ ਦੀ ਆ, ਅੱਜ ਤੋਂ 45 ਸਾਲ ਪਹਿਲਾਂ, ਜਦੋਂ ਇੱਥੇ ਮੈਂ ਵੀ ਕਣਕ ਵੱਢਦਾ ਰਿਹਾ, ਮੈਂ ਵੀ ਕਣਕ ਕੱਢਦਾ ਰਿਹਾ, ਸਾਰਾ ਕੰਮ ਇੱਥੇ ਕਰੀਦਾ ਸੀ। ਪੱਠੇ ਇੱਥੋਂ ਵੱਢ ਕੇ ਲਿਜਾਣੇ ਜਾਂ ਹੋਰ ਸਬਜ਼ੀਆਂ ਇੱਥੋਂ ਤੋੜ ਕੇ ਲਿਜਾਣੀਆਂ, ਬਹੁਤ ਕੁਛ ਇੱਥੇ ਕਰਦੇ ਰਹੇ ਆਂ। ਤੇ ਆਹ ਦੂਰ ਤੁਸੀਂ ਜਿਹੜਾ ਮੇਰਾ ਪਿੰਡ ਗ਼ੁਲਾਮੀ ਵਾਲਾ, ਜਿਹਦੀ ਵੀਡੀਓ ਤੁਹਾਨੂੰ ਪੂਰੀ ਥੋੜ੍ਹੇ ਦਿਨਾਂ ਤੱਕ ਵੇਖਣ ਨੂੰ ਮਿਲੇਗੀ। ਆਹ ਪਿੰਡ ਦਾ ਵੀ ਤੁਸੀਂ ਵੇਖ ਲਓ, ਇਹ ਪਿੰਡ ਤੋਂ ਮੋਟਰ ਤਕਰੀਬਨ ਮੀਲ 1.5 ਮੀਲ ਜਿਹੜੀ ਇਹ ਮੋਟਰ ਇੱਥੋਂ ਪਾਸੇ ਆ। ਤੇ ਮੈਂ ਇਸ ਮੋਟਰ ਦੇ ਨਾਲ ਮੇਰੀਆਂ ਯਾਦਾਂ ਜੁੜੀਆਂ ਸੀ, ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਡਾ ਆਪਣਾ butagulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ।